ਆਮ ਆਦਮੀ ਪਾਰਟੀ ਹਲਕਾ ਈਸਟ ਦੀ ਵਿਧਾਇਕ ਸ਼੍ਰੀਮਤੀ ਜੀਵਨਜੋਤ ਕੌਰ ਨੇ ਲਗਾਈ ਆਪਣੇ ਹੀ ਰਿਹਾਇਸ਼ ਨੂੰ ਜਾਣ ਵਾਲੇ ਰਸਤੇ 'ਚ ਵਿਕਾਸ ਕਾਰਜਾਂ ਦੀ ਝੜੀ। ਤੁਸੀਂ ਦੇਖ ਸਕਦੇ ਹੋ ਕਿ ਉਕਤ ਵਿਧਾਇਕਾ ਨੇ ਆਪਣੇ ਹੀ ਹਲਕੇ ਦੇ ਵਿਕਾਸ ਕਾਰਜਾਂ 'ਚ ਕਰਵਾਏ ਕੰਮ, ਵਿਕਾਸ ਕਾਰਜਾਂ ਦੀ ਮੂੰਹ ਬੋਲਦੀ ਤਸਵੀਰ। AV Punjab News ਅੰਮ੍ਰਿਤਸਰ ਤੋਂ ਮਹਿੰਦਰ ਸਿੰਘ ਸੀਟਾ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਸਾਡੇ ਹਲਕੇ ਦੇ ਐਮਐਲਏ ਜੀਵਨ ਜੋਤ ਜੀ ਦੀ ਗਲੀ ਹੈ। ਸੋ ਅੱਜ ਅਸੀਂ ਇਸ ਪਾਸੇ ਨਿਕਲ ਰਹੇ ਸੀ ਤੇ ਦੇਖੋ ਗਲੀ ਦਾ, ਪੂਰੀ ਗਲੀ ਦਾ ਉੱਥੋਂ ਲੈ ਕੇ ਹੁਣ ਤੱਕ ਗਲੀ ਦਾ ਕੀ ਹਾਲ ਬਣਿਆ ਔਰ ਸਾਡੀ ਗੱਡੀ ਫਸੀ ਪਈ ਹੈ ਵਿੱਚ। ਸੋ ਅਸੀਂ ਇੱਕ ਘੰਟੇ ਤੋਂ ਅਸੀਂ ਇਸ ਚੀਜ਼ ਨੂੰ ਲੱਗੇ ਹੋਏ ਹਾਂ ਤੇ ਫਿਰ ਹੁਣ ਅਸੀਂ ਟੋ ਮੰਗਾ ਕੇ ਉਹਦੇ ਨਾਲ ਅਸੀਂ ਗੱਡੀ ਨੂੰ ਕੱਢ ਰਹੇ ਹਾਂ। ਪਰ ਬੜੀ ਅ, ਹੈਰਾਨਗੀ ਵਾਲੀ ਗੱਲ ਹੈ ਕਿ ਸਾਡੇ ਐਮਐਲਏ ਜੀਵਨ ਜੋਤ, ਜਿਨ੍ਹਾਂ ਦਾ ਆਪਣੀ ਗਲੀ ਹੈ, ਉਹ ਆਪਣੇ ਅ, ਗਲੀ ਦਾ ਨਹੀਂ ਧਿਆਨ ਦੇ ਰਹੇ ਤੇ ਸਾਡੇ ਪੂਰੇ ਹਲਕੇ ਦਾ ਕਿਸ ਤਰ੍ਹਾਂ ਧਿਆਨ ਦੇਣਗੇ? ਸੋ ਬੜੀ ਸ਼ਰਮ ਵਾਲੀ ਗੱਲ ਹੈ।